ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel ਜੀ। ਅੱਜ ਆਪਾਂ ਪਹੁੰਚੇ ਹਾਂ ਜੀ Amritsar ਦੇ ਵਿੱਚ cheharta sahib, ਜਿੱਥੇ ਕਿ gurudwara sahib ਜੀ ਦੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਕਰਵਾਵਾਂਗੇ। ਗੁਰਦੁਆਰਾ ਪਾਤਸ਼ਾਹੀ ਪੰਜਵੀਂ ਅਤੇ ਛੇਵੀਂ ਹੈ ਜੀ। ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ, ਜਿੱਥੇ ਆਪਾਂ ਪਹੁੰਚੇ ਹਾਂ ਜੀ। gurudwara sahib ਜੀ ਦੇ ਆਪਾਂ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਦੋਸਤੋ, ਵੀਡੀਓ ਨਾਲ ਬਣੇ ਰਹੋ ਜੀ। ਤੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਦਰਬਾਰ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਵੀਡੀਓ ਦੇ ਵਿੱਚ। ਦਰਬਾਰ ਸਾਹਿਬ ਦੇ ਕਰੋ ਦਰਸ਼ਨ ਤੇ ਆਪਣਾ ਕਰੋ ਜੀਵਨ ਸਫਲਾ ਜੀ। ਬੱਦਲਵਾਈ ਦਾ ਮੌਸਮ ਹੋ ਚੁੱਕਿਆ ਵਾ, ਬਹੁਤ ਠੰਡਾ ਮੌਸਮ ਹੋ ਗਿਆ ਜੀ। ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰੋ। ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਵੱਲ ਨੂੰ ਤੇ ਕਰਾਉਂਦੇ ਹਾਂ ਦਰਸ਼ਨ ਜੀ waheguru ਦੇ। ਸਾਹਮਣਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੋੜਾ ਘਰ ਆ, ਤੇ ਆਪਾਂ ਉਧਰਲੇ ਪਾਸੇ ਆਪਣੇ ਜੋੜੇ ਬਾਹਰ ਹੀ ਉਤਾਰ ਦਾਂਗੇ। ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਖੱਬੇ ਪਾਸੇ ਲੰਗਰ ਹਾਲ ਆ ਜੀ। ਇੱਧਰਲੇ ਪਾਸੇ ਲੰਗਰ ਹਾਲ ਆ, ਇੱਧਰਲੇ ਪਾਸੇ ਆ ਜੋੜਾ ਘਰ ਆ ਜੀ cheharta sahib ਜੀ ਦਾ। ਚਰਨ ਛੋਹ ਪ੍ਰਾਪਤ ਪਾਤਸ਼ਾਹੀ ਪੰਜਵੀਂ ਅਤੇ ਛੇਵੀਂ ਇਹ ਧਰਤੀ ਆ ਜੀ, ਜਿੱਥੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ। ਉਹ ਇਤਿਹਾਸਿਕ ਅੱਜ ਖੂਹ ਵੀ ਤੁਹਾਨੂੰ ਦਿਖਾਉਨੇ ਆ ਜੀ gurudwara sahib ਜੀ ਦਾ।
ਪੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਾਨ ਪਾਵਨ ਸਥਾਨ, ਜਿੱਥੇ ਸਤਿਗੁਰੂ ਜੀ ਨੇ ਆਪਣੇ ਚਰਨ ਪਾਏ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਹਨੇ ਮੇਰਾ ਸਤਿਗੁਰੂ ਦੇਖਿਆ ਜਾਏ। ਸੋ ਇਸ ਪ੍ਰਕਾਰ।
ਹਾਂਜੀ ਦੋਸਤੋ, ਕਰੋ ਵੀਡੀਓ ਰਾਹੀਂ ਦਰਸ਼ਨ ਤੁਸੀਂ ਦਰਬਾਰ ਸਾਹਿਬ ਜੀ ਦੇ। ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ ਨੇ ਦਰਸ਼ਨਾਂ ਲਈ ਜੀ। ਜੋ ਵੀ ਸੰਗਤਾਂ ਇਸ ਜਗ੍ਹਾ ਦੇ ਉੱਪਰ ਸੱਚੇ ਮਨ ਨਾਲ ਆਉਂਦੀਆਂ ਨੇ ਜੀ, ਪ੍ਰਮਾਤਮਾ ਹਮੇਸ਼ਾ ਉਹਨਾਂ ਦੀਆਂ ਝੋਲੀਆਂ ਭਰਦਾ ਹੈ ਜੀ। ਜੋ ਵੀ ਮੇਰੀ ਵੀਡੀਓ ਰਾਹੀਂ ਇਸ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਨੇ ਜੀ ਸੰਗਤਾਂ, ਪ੍ਰਮਾਤਮਾ ਹਮੇਸ਼ਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਖੁਸ਼ੀਆਂ ਖੇੜੇ ਹਮੇਸ਼ਾ ਉਹਨਾਂ ਦੀ ਜ਼ਿੰਦਗੀ 'ਚ ਬਣਾਈ ਰੱਖੇ ਜੀ। ਗੁਰਦੁਆਰਾ ਸ਼੍ਰੀ cheharta sahib ਦੇ ਖੂਹ ਦਾ ਇਤਿਹਾਸ ਵੀ ਆਪਾਂ ਦੱਸਾਂਗੇ ਜੀ। ਉਹ ਖੂਹ ਅੱਜ ਵੀ ਇਸ gurudwara sahib ਜੀ ਦੇ ਵਿੱਚ ਮੌਜੂਦ ਆ ਜੀ। ਪੁਰਾਤਨ ਪੁਰਾਣੇ ਸਮੇਂ ਦਾ ਖੂਹ ਅੱਜ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਆ ਜੀ। ਆਪਾਂ ਅੱਗੇ ਤੁਹਾਨੂੰ ਵੀਡੀਓ ਰਾਹੀਂ ਉਹਨਾਂ ਦੇ ਖੂਹ ਦੇ ਦਰਸ਼ਨ ਕਰਵਾਵਾਂਗੇ ਜੀ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਇਸ ਇਲਾਕੇ ਦੀਆਂ ਸੰਗਤਾਂ ਵੱਲੋਂ ਖੇਤੀ ਯੋਗ ਪਾਣੀ ਦੀ ਘਾਟ ਕਰਕੇ ਸੁੱਕ ਰਹੀਆਂ ਫਸਲਾਂ ਦੇ ਹੋ ਰਹੇ ਨੁਕਸਾਨ ਦਾ ਯੋਗ ਹੱਲ ਕਰਨ ਲਈ ਬੇਨਤੀ ਕੀਤੀ ਗਈ। ਉਹਨਾਂ ਦਿਨਾਂ ਵਿੱਚ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਾਤਾ ਘਰ ਮਾਤਾ ਗੰਗਾ ਜੀ ਦੀ ਕੁੱਖੋਂ ਲੰਮੇ ਅਰਸੇ ਬਾਅਦ 21 ਹਾੜ ਨੂੰ ਬਾਲਕ ਹਰਗੋਬਿੰਦ ਜੀ ਨੇ ਅਵਤਾਰ ਧਾਰਿਆ ਸੀ। ਬਾਲਕ ਦੇ ਜਨਮ ਦੀ ਖੁਸ਼ੀ ਵਿੱਚ ਅਤੇ ਫਸਲਾਂ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਲਈ ਇਸ ਪਵਿੱਤਰ ਖੂਹ ਦੀ ਖੁਦਵਾਈ ਕਰਵਾਈ ਗਈ। ਮਾਘ ਸਦੀ ਵਿੱਚ ਪਾਤਸ਼ਾਹ ਜੀ ਵੱਲੋਂ ਇੱਕ ਹੀ ਖੂਹ ਵਿੱਚ 6 ਹਾਟਾਂ 6 ਮਾਲਾਂ ਪਾ ਕੇ ਚਲਾਇਆ ਗਿਆ, ਜਿਸ ਨਾਲ ਇਹ ਇਲਾਕਾ ਹਰਿਆ ਭਰਿਆ ਹੋਇਆ, ਸੰਗਤਾਂ ਨਿਹਾਲ ਹੋਈਆਂ ਅਤੇ ਗੁਰੂ ਸਾਹਿਬ ਜੀ ਦਾ ਮਹਾਨ ਜਸ ਹੋਇਆ। ਇੱਥੇ 6 ਹਾਟਾਂ ਵਾਲੇ ਖੂਹ ਚਲਾਉਣ ਕਰਕੇ ਹੀ ਇਸ ਨਗਰ ਅਤੇ gurudwara sahib ਦਾ ਨਾਮ cheharta sahib ਪਿਆ। ਖੁਸ਼ੀ ਵਿੱਚ ਆ ਕੇ ਇਸ ਪਵਿੱਤਰ ਸਥਾਨ ਨੂੰ ਗੁਰੂ ਅਰਜਨ ਦੇਵ ਜੀ ਵੱਲੋਂ ਬੇਅੰਤ ਵਰ ਬਖਸ਼ੇ ਗਏ। ਇਹ gurudwara sahib ਜੀ ਦਾ ਇਤਿਹਾਸ ਆ, ਤੁਸੀਂ ਵੀਡੀਓ ਵਿੱਚ ਦੇਖਿਆ ਜੀ। ਸਕਰੀਨਸ਼ਾਟ ਲੈ ਕੇ ਸੰਗਤੋਂ ਬੜੇ ਆਰਾਮ ਤੇ ਪਿਆਰ ਨਾਲ ਸਤਿਕਾਰ ਨਾਲ ਪੜ੍ਹੋ ਬੈਠ ਕੇ ਜੀ। ਇਹ ਖੂਹ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਆ ਵੀਡੀਓ ਰਾਹੀਂ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ। ਇਹ ਉਹੀ ਪੁਰਾਣੇ ਸਮੇਂ ਦਾ ਗੁਰੂ ਸਾਹਿਬ ਜੀ ਦੇ ਵੇਲੇ ਦਾ ਖੂਹ ਹੈ ਜੀ। 6 ਹਾਟਾਂ ਵਾਲਾ ਖੂਹ ਹੈ, ਜਿਸ ਵਿੱਚ 6 ਮਾਲਾ ਪਾ ਕੇ ਚਲਾਇਆ ਗਿਆ ਸੀਗਾ ਜੀ। ਤੇ ਇਸ ਦੀ ਪਾਈਪ ਤੁਸੀਂ ਦੇਖ ਸਕਦੇ ਹੋ ਜੋ ਲਗਾਈ ਗਈ ਹੈ, ਖੂਹ ਵਿੱਚੋਂ ਪਾਣੀ ਜੋ ਆ ਰਿਹਾ ਜੀ। ਇੱਧਰਲੇ ਪਾਸੇ ਟੂਟੀਆਂ ਦੇ ਰਾਹੀਂ ਸੰਗਤਾਂ ਪਾਣੀ ਛਕਦੀਆਂ ਨੇ ਤੇ ਨਿਹਾਲ ਹੁੰਦੀਆਂ ਨੇ ਜੀ। ਜੋ ਵੀ ਇਸ ਜਗ੍ਹਾ ਦੇ ਉੱਤੇ ਭਾਵ ਸ਼ਰਧਾ ਸਹਿਤ ਜੋ ਇਸ ਅਸਥਾਨ ਉੱਪਰ ਇਸ਼ਨਾਨ ਅਤੇ ਸੇਵਾ ਕਰੇਗਾ, ਉਸ ਨੂੰ ਸੰਤਾਨ ਔਲਾਦ ਦੀ ਪ੍ਰਾਪਤੀ, ਦੁੱਖਾਂ ਦਾ ਨਾਸ਼ ਅਤੇ ਮਨ ਵਿੱਚ ਇੱਛਤ ਫਲ ਦੀ ਪ੍ਰਾਪਤੀ ਹੋਵੇਗੀ। ਬਾਲਕ ਅਵਸਥਾ ਵਿੱਚ ਹਰਗੋਬਿੰਦ ਸਾਹਿਬ ਜੀ ਇੱਥੇ ਖੇਡਦੇ ਹੋਏ ਆਉਂਦੇ ਸਨ ਜੀ। ਗੁਰਤਾ ਗੱਦੀ ਪ੍ਰਾਪਤ ਹੋਣ ਤੋਂ ਬਾਅਦ ਵੀ ਸ਼ਿਕਾਰ ਖੇਡਦੇ ਸਮੇਂ ਦੁਪਹਿਰ ਵੇਲੇ ਇਸ ਰਮਣੀਕ ਅਤੇ ਆਨੰਦਮਈ ਅਸਥਾਨ ਉੱਤੇ ਆ ਕੇ ਇਸ਼ਨਾਨ ਕਰਦੇ, ਪ੍ਰਸ਼ਾਦਾ ਛਕਦੇ ਅਤੇ ਆਰਾਮ ਕਰਦੇ ਸਨ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ ਜੀ। ਉਹ ਪਵਿੱਤਰ ਜਲ ਛਕ ਰਹੀਆਂ ਨੇ ਸੰਗਤਾਂ ਤੇ ਆਪਣਾ ਜੀਵਨ ਸਫਲਾ। ਜੋ ਵੀ ਇਸ ਜਗ੍ਹਾ ਦੇ ਉੱਪਰ ਸੱਚੇ ਮਨ ਨਾਲ ਆਉਂਦਾ ਹੈ ਜੀ, ਪਰਮਾਤਮਾ ਹਮੇਸ਼ਾ ਉਹਨਾਂ ਦੀਆਂ ਝੋਲੀਆਂ ਭਰਦਾ ਹੈ ਜੀ। ਪੰਜਵੇਂ ਪਾਤਸ਼ਾਹ ਅਤੇ ਛੇਵੇਂ ਪਾਤਸ਼ਾਹ ਜੀ ਦੇ ਵਸਾਏ ਇਸ ਪਾਵਨ ਅਸਥਾਨ ਉੱਤੇ ਅੱਜ ਵੀ ਸੰਗਤਾਂ ਭਾਰੀ ਗਿਣਤੀ ਵਿੱਚ ਨਤਮਸਤਕ ਹੁੰਦੀਆਂ ਹਨ, ਸੇਵਾ ਸਿਮਰਨ ਇਸ਼ਨਾਨ ਕਰਦੀਆਂ ਹਨ ਅਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਅੱਜ ਵੀ ਸੰਗਤਾਂ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਹੁੰਦੀਆਂ ਹਨ ਜੀ। ਇਸ ਅਸਥਾਨ ਤੇ ਹਰ ਸਾਲ ਬਸੰਤ ਪੰਚਮੀ ਤੇ ਭਾਰੀ ਜੋੜ ਮੇਲਾ ਵੀ ਲੱਗਦਾ ਹੈ ਜੀ। ਬਸੰਤ ਪੰਚਮੀ ਵਾਲੇ ਦਿਨ ਇਸ cheharta sahib gurdwara ਦੇ ਵਿੱਚ ਭਾਰੀ ਜੋੜ ਮੇਲਾ ਲੱਗਦਾ ਜੀ।
ਇਹ gurudwara sahib ਜੀ ਦਾ ਤੁਸੀਂ ਦੇਖ ਸਕਦੇ ਹੋ ਜੀ ਸਰੋਵਰ ਆ ਜੀ, ਜਿੱਥੇ ਪਾਣੀ ਦਾ ਨਾਲ ਹੀ ਸਾਫ਼ ਕਰਨ ਦੀ ਮੋਟਰਾਂ ਵਗੈਰਾ ਸਾਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਵਧੀਆ ਢੰਗ ਨਾਲ ਕਰਿਆ ਹੋਇਆ ਜੀ। ਇਹ gurudwara sahib ਜੀ ਦੀ ਇਮਾਰਤ ਆ ਜੀ। gurudwara sahib ਜੀ ਦੀ ਇਮਾਰਤ ਦੇ ਬਿਲਕੁਲ ਹੀ ਬੈਕ ਸਾਈਡ ਦੇ ਉੱਪਰ ਇਹ ਸਰੋਵਰ ਬਣਿਆ ਹੋਇਆ, ਜੋ ਤੁਹਾਨੂੰ ਮੈਂ ਵੀਡੀਓ ਰਾਹੀਂ ਦਿਖਾ ਰਿਹਾ ਜੀ। ਤੁਸੀਂ ਦੇਖੋ ਜੀ ਕਿੰਨਾ ਸਾਫ਼ ਪਾਣੀ ਆ ਸਰੋਵਰ ਦਾ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਸੰਗਤੋ, ਜ਼ਰੂਰ ਇਸ gurudwara sahib ਜੀ ਦੇ ਦਰਸ਼ਨ ਕਰਨ ਆਇਓ ਤੇ ਆਪਣਾ ਜੀਵਨ ਸਫਲਾ ਕਰਿਓ। ਜੋ ਵੀ ਇਸ ਜਗ੍ਹਾ ਦੇ ਉੱਪਰ ਸੱਚੇ ਮਨ ਨਾਲ ਕੋਈ ਵੀ ਮੁਰਾਦ ਮੰਗਦਾ ਤੇ ਉਸ ਦੀਆਂ ਸਾਰੀਆਂ ਮੁਰਾਦਾਂ ਗੁਰੂ ਸਾਹਿਬ ਪੂਰੀਆਂ ਕਰਦੇ ਨੇ ਜੀ। ਤੇ ਉਹ ਪੁਰਾਤਨ ਸਮੇਂ ਦਾ ਖੂਹ ਹੈ ਜੋ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਜੀ, ਤੇ ਉਸ ਖੂਹ ਦੇ ਜ਼ਰੂਰ ਦਰਸ਼ਨ ਕਰਨ ਆਇਓ ਜੀ। 6 ਹਾਟਾਂ ਵਾਲਾ ਖੂਹ, ਜਿਸ ਵਿੱਚ 6 ਮਾਲਾ ਪਾ ਕੇ ਚਲਾਇਆ ਗਿਆ ਜੀ। ਇਸ ਇਲਾਕੇ ਦੀਆਂ ਸੰਗਤਾਂ ਨੂੰ ਪਾਣੀ ਦੀ ਕਮੀ ਸੀਗੀ ਤਾਂ ਗੁਰੂ ਸਾਹਿਬ ਜੀ ਨੇ ਉਹ ਖੂਹ ਖੁਦਵਾ ਕੇ ਇਸ ਇਲਾਕੇ ਨੂੰ ਹਰਾ ਭਰਾ ਕਰ ਦਿੱਤਾ ਸੀਗਾ ਜੀ। ਇੱਧਰਲੇ ਪਾਸੋਂ ਦੇਖੋ ਜੀ, ਅਖੰਡ ਪਾਠ ਸਾਹਿਬ ਜੀ ਦੀ ਬੁਕਿੰਗ ਹੁੰਦੀ ਆ, ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਹਾਲ। ਖੱਬੇ ਪਾਸੇ ਤੇ ਉੱਧਰੋਂ ਕੜਾਹ ਪ੍ਰਸ਼ਾਦ ਜੀ ਦਾ ਕਾਊਂਟਰ ਆ ਤੇ ਨਿਸ਼ਾਨ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤੋ ਵੀਡੀਓ ਰਾਹੀਂ। ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਤੇ ਇੱਧਰੋਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ ਜੀ, ਤੁਸੀਂ ਦੇਖ ਸਕਦੇ ਹੋ। ਸੰਗਤਾਂ ਦੀਆਂ ਬਹੁਤ ਜ਼ਿਆਦਾ ਭਾਵਨਾਵਾਂ ਇਸ ਜਗ੍ਹਾ ਦੇ ਉੱਪਰ ਜੁੜੀਆਂ ਹੋਈਆਂ ਨੇ। ਸੰਗਤਾਂ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਆ ਜੀ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਇਸ ਜਗ੍ਹਾ ਦੇ ਦਰਸ਼ਨ ਨਹੀਂ ਕਰੇ ਜੀ, ਜ਼ਰੂਰ ਇਸ gurudwara sahib ਜੀ ਦੇ ਦਰਸ਼ਨ ਕਰਨ ਆਇਓ। ਜਦੋਂ Amritsar ਦੇ ਵਿੱਚ ਆਉਂਦੇ ਹੋ ਤਾਂ ਸ਼੍ਰੀ cheharta sahib ਜੀ ਦੇ ਦਰਸ਼ਨ ਜ਼ਰੂਰ ਕਰਨ ਆਇਓ। ਇੱਥੇ ਰਹਿਣ ਦਾ ਵੀ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਆ ਜੀ, ਕਿਉਂਕਿ ਨਵੀਆਂ ਸਰਾਵਾਂ, ਨਵੀਆਂ ਬਿਲਡਿੰਗਾਂ ਬਣ ਚੁੱਕੀਆਂ ਨੇ। ਕੋਈ ਵੀ ਅਗਰ ਯਾਤਰੀ ਹਨੇਰਾ ਵੀ ਹੋ ਜਾਂਦਾ ਵਾ ਤਾਂ ਤੁਹਾਨੂੰ ਇੱਥੇ ਬਹੁਤ ਆਸਾਨੀ ਦੇ ਨਾਲ ਇਸ ਜਗ੍ਹਾ ਦੇ ਉੱਪਰ ਕਮਰਾ ਮਿਲ ਜਾਏਗਾ ਜੀ। ਤੁਸੀਂ ਆਪਣਾ ਆਧਾਰ ਕਾਰਡ ਦਿਖਾ ਕੇ ਇਸ ਜਗ੍ਹਾ ਦੇ ਉੱਪਰੋਂ ਕਮਰਾ ਲੈ ਸਕਦੇ ਹੋ ਜੀ। ਉਹ ਵੀ ਆਪਾਂ ਅੱਗੇ ਤੁਹਾਨੂੰ ਬਿਲਡਿੰਗ ਦਿਖਾਉਂਦੇ ਹਾਂ, ਵੀਡੀਓ ਨਾਲ ਬਣੇ ਰਹੋ ਜੀ। ਜਿੱਥੇ ਕਮਰੇ ਮਿਲਦੇ ਆ ਉਹ ਸਾਰਾ ਕਮਰੇ ਦਾ ਵੀ ਪ੍ਰੋਸੀਜਰ ਤੁਹਾਨੂੰ ਵੀਡੀਓ ਰਾਹੀਂ ਮੈਂ ਦੱਸਦਾ ਜੀ ਅੱਗੇ। ਇੱਧਰੋਂ ਸਵੇਰ ਦਾ ਟਾਈਮ ਆ ਜੀ, ਪੂਰੇ ਸਵੇਰ ਦੇ 6 ਵੱਜ ਚੁੱਕੇ ਆ ਤੇ ਸੰਗਤਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਚਾਹ ਦਾ ਲੰਗਰ, ਬ੍ਰੈਡ ਤੇ ਟੋਸਟਾਂ ਦਾ ਲੰਗਰ ਲਗਾਇਆ ਗਿਆ ਜੀ। ਸੰਗਤਾਂ ਪਿਆਰ ਨਾਲ ਛਕ ਰਹੀਆਂ ਨੇ ਬੈਠ ਕੇ ਜੀ। ਬਹੁਤ ਹੀ ਪਿਆਰਾ ਮੌਸਮ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਹੋਇਆ ਪਿਆ ਜੀ। ਪਰਮਾਤਮਾ ਵੱਲੋਂ ਠੰਡਾ ਮੌਸਮ ਹੋ ਗਿਆ, ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੋਈ ਆ ਸੰਗਤਾਂ ਨੂੰ। ਬਾਰਿਸ਼ ਥੋੜ੍ਹੇ ਟਾਈਮ 'ਚ ਆਉਣ ਲਈ ਤਿਆਰ ਆ, ਪੂਰੀ ਬੱਦਲ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਸਾਹਮਣੇ ਜਿੰਨੀਆਂ ਵੀ ਸੰਗਤਾਂ ਬੈਠੀਆਂ ਚਾਹ ਛਕ ਰਹੀਆਂ ਨੇ ਜੀ। ਇੱਧਰਲੇ ਪਾਸੇ ਰਾਈਟ ਪਾਸੇ, ਸੱਜੇ ਪਾਸੇ ਜੋੜਾ ਘਰ ਬਣਿਆ gurudwara sahib ਜੀ ਦਾ ਜੀ।
ਲਓ ਜੀ, ਤੁਸੀਂ ਦੇਖੋ ਜੀ, gurudwara sahib ਜੀ ਬਹੁਤ ਹੀ ਪਿਆਰੀ ਇਮਾਰਤ ਬਣੀ ਹੋਈ ਹੈ ਜੀ। ਜਿਨ੍ਹਾਂ ਨੇ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਤੇ ਨਾਲ ਹੀ ਤੁਹਾਨੂੰ ਰੋਜ਼ ਮੇਰੀਆਂ ਨਵੀਆਂ ਵੀਡੀਓ ਦੇਖਣ ਲਈ ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਜਿਨ੍ਹਾਂ ਦੋਸਤਾਂ ਨੇ ਮੇਰਾ ਚੈਨਲ ਕਰ ਲਿਆ ਵਾ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਮੇਰੀ ਵੀਡੀਓ ਦੇਖਦੇ ਨੇ ਜੀ। ਇੱਧਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਸੰਗਤਾਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕ ਰਹੀਆਂ ਨੇ ਜੀ। ਬੜੇ ਪਿਆਰ ਨਾਲ ਸੇਵਾ ਕਰ ਰਹੀਆਂ ਨੇ ਸੰਗਤਾਂ ਇਸ ਜਗ੍ਹਾ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਜੀ, gurudwara sahib ਜੀ ਦੇ ਵਿੱਚ ਦੇਖੋ ਕਿੰਨੇ ਦਰਖਤ ਲੱਗੇ ਨੇ, ਬਹੁਤ ਹੀ ਹਰਾ ਭਰਾ ਮੌਸਮ ਹੋਇਆ ਪਿਆ gurudwara sahib ਜੀ ਦੇ ਵਿੱਚ ਤੇ ਬੂਟੇ ਵੀ ਬਹੁਤ ਲਗਾਏ ਨੇ। ਅੱਗੇ ਆਪਾਂ ਦਿਖਾਉਂਦੇ ਆ ਤੁਹਾਨੂੰ, ਦੇਖੋ ਤੁਸੀਂ gurudwara sahib ਜੀ ਦੇ ਵਿੱਚ ਇਹ ਬੂਟੇ ਬਹੁਤ ਲੱਗੇ ਹੋਏ ਨੇ।
ਇਹ gurudwara sahib ਜੀ ਦੀਆਂ ਇਮਾਰਤ ਦੇ ਵਿੱਚ ਕਮਰੇ ਮਿਲਦੇ ਆ ਜੀ, ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਇੱਕ ਨੰਬਰ ਜਿੱਥੇ ਲਿਖਿਆ ਜੀ ਦਫ਼ਤਰ ਨਿਵਾਸ ਆ, ਉੱਧਰਲੇ ਪਾਸੇ ਬਾਬਾ ਜੀ ਬੈਠਦੇ ਨੇ। ਆਪਣਾ ਆਧਾਰ ਕਾਰਡ ਦਿਖਾਓ ਤੇ ਫੈਮਿਲੀ ਨਾਲ ਆਏ ਹੋ ਕਦੇ ਵੀ ਤਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਰਾਤ ਵੀ ਰੁਕ ਸਕਦੇ ਹੋ gurudwara sahib ਜੀ ਦੇ ਵਿੱਚ। ਤੇ ਇੱਥੇ 300 ਰੁਪਏ ਦਾ ਕਮਰਾ ਮਿਲਦਾ ਜੀ, ਨੋਰਮਲ 300 ਰੁਪਏ ਦਾ ਕਮਰਾ ਮਿਲਦਾ ਜੀ ਆਧਾਰ ਕਾਰਡ ਦਿਖਾ ਕੇ, ਤੇ 500 ਰੁਪਏ ਦੇ ਵਿੱਚ ਏਸੀ ਵਾਲਾ ਕਮਰਾ ਮਿਲਦਾ ਜੀ। ਤੁਸੀਂ ਦੇਖ ਸਕਦੇ ਹੋ ਏਸੀ ਲੱਗੇ ਹੋਏ ਨੇ ਜੀ। ਇੱਥੇ ਹੀ ਆਪਾਂ ਕਮਰਾ ਲਿਆ ਸੀਗਾ ਜੀ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਕਰਾਏ ਜੀ ਦਰਸ਼ਨ ਸ੍ਰੀ cheharta sahib ਜੀ ਦੇ gurudwara sahib, ਜਿੱਥੇ ਕਿ ਗੁਰੂ ਸਾਹਿਬ ਜੀ ਨੇ 6 ਹਟਾਂ ਵਾਲਾ ਖੂਹ ਚਲਾਇਆ ਸੀਗਾ ਜੀ। ਉਸ ਜਗ੍ਹਾ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਜੀ। ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਤੇ ਦੋਸਤੋ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਆਪਾਂ ਇੱਦਾਂ ਹੀ ਤੁਹਾਡੇ ਲਈ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ gurudwara sahib ਜੀ ਦੀ। ਅੱਜ ਆਪਾਂ ਤੁਹਾਨੂੰ cheharta sahib ਜੀ ਦੇ ਕਰਾਏ ਨੇ ਦਰਸ਼ਨ ਜੀ, ਤੇ ਅਗਲੀ ਵੀਡੀਓ 'ਚ ਆਪਾਂ ਕਰਵਾਉਂਦੇ ਹਾਂ ਜੀ ਤੁਹਾਨੂੰ ਦਰਸ਼ਨ gurudwara sahib ਜੀ ਦੇ। ਤੇ ਮਿਲਦੇ ਹਾਂ ਹੁਣ ਦੋਸਤੋ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਜੀ।